ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਕਿਸ ਭਾਂਡੇ ਬਾਰੇ ਗੱਲ ਕੀਤੀ ਹੈ ਜੋ ਭਾਂਡਾ ਹਮੇਸ਼ਾ ਸਾਨੂੰ ਭਰ ਕੇ ਰੱਖਣਾ ਚਾਹੀਦਾ ਹੈ। ਉਸ ਭਾਂਡੇ ਦੀ ਵਿਆਖਿਆ ਆਪਾਂ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਗੱਲਾਂ ਕਰਾਂਗੇ। ਆਪਾਂ ਉਹਨਾਂ ਭੈਣ ਭਰਾਵਾਂ ਦੇ ਲਈ ਵੀ ਇਹ ਵੀਡੀਓ ਖਾਸ ਬਣਾਈ ਹੈ ਜਿਹੜੇ ਭੈਣ ਭਰਾ ਕਹਿੰਦੇ ਕਿ ਅਸੀਂ ਬਹੁਤ ਬੰਦਗੀ ਕੀਤੀ, ਪਾਠ ਕੀਤਾ, ਗੁਰਬਾਣੀ ਪੜ੍ਹੀ, ਪਰ ਸਾਡੀਆਂ ਮਨੋਕਾਮਨਾ ਪੂਰੀਆਂ ਨਹੀਂ ਹੋਈਆਂ। ਆਪਾਂ ਅੱਜ ਉਹਨਾਂ ਨੂੰ ਖਾਸ ਮੰਤਰ ਦੱਸਾਂਗੇ ਕਿ ਉਹ ਇਸ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇਣ ਜੋ ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਦਿੱਤਾ ਸੀ ਸਾਨੂੰ। ਜੇਕਰ ਇਸ ਮੰਤਰ ਦਾ ਜਾਪ ਕਰਨਾ ਅਸੀਂ ਸ਼ੁਰੂ ਕਰ ਦਵਾਂਗੇ ਤਾਂ ਉਹਨਾਂ ਦੀਆਂ ਸਾਰੀਆਂ ਹੀ ਮਨੋਕਾਮਨਾ ਪੂਰੀਆਂ ਹੋ ਜਾਣਗੀਆਂ। ਸੰਗਤ ਜੀ, ਜ਼ਿੰਦਗੀ ਵਿੱਚ ਕੁਝ ਗੱਲਾਂ ਅਜਿਹੀਆਂ ਹੁੰਦੀਆਂ ਨੇ ਜੋ ਬਹੁਤ ਡੂੰਘੀਆਂ ਲੱਗਦੀਆਂ ਨੇ, ਕਿਤੇ ਨਾ ਕਿਤੇ ਸਾਡੇ ਦਿਲ ਨੂੰ ਵੀ ਚੁੱਭ ਜਾਂਦੀਆਂ ਨੇ, ਪਰ ਅਸਲ ਵਿੱਚ ਉਹੀ ਗੱਲਾਂ ਸਾਨੂੰ ਅੰਦਰੋਂ ਜਗਾਉਂਦੀਆਂ ਨੇ। ਜਦੋਂ ਕੋਈ ਸਾਨੂੰ ਸੱਚ ਕਹਿੰਦਾ ਹੈ, ਸਾਡੀ ਕੋਈ ਕਮੀ ਦੱਸਦਾ ਹੈ ਜਾਂ ਸਾਨੂੰ ਸਿੱਧਾ ਆਈਨਾ ਦਿਖਾਉਂਦਾ ਹੈ, ਤਾਂ ਅਸੀਂ ਪਹਿਲਾਂ ਗੁੱਸਾ ਕਰ ਲੈਂਦੇ ਹਾਂ, ਕਿਉਂਕਿ ਸਾਡੇ ਅਹੰਕਾਰ ਨੂੰ ਝਟਕਾ ਲੱਗਦਾ ਹੈ। ਪਰ ਜੋ ਮਨੁੱਖ ਇਹ ਸਮਝ ਲੈਂਦਾ ਹੈ ਕਿ ਇਹ ਗੱਲ ਰੱਬ ਨੇ ਉਸ ਦੇ ਭਲੇ ਲਈ ਕੀਤੀ ਹੈ, ਉਹੀ ਅਸਲ ਵਿੱਚ ਸਿਆਣਾ ਤੇ ਆਤਮਿਕ ਤੌਰ ਤੇ ਜਾਗਰੂਕ ਬੰਦਾ ਬਣ ਜਾਂਦਾ ਹੈ। ਡੂੰਘੀਆਂ ਗੱਲਾਂ ਸਾਡੇ ਅੰਦਰਲੇ ਜ਼ਹਿਰ ਨੂੰ ਬਾਹਰ ਕੱਢਦੀਆਂ ਨੇ। ਜਿਵੇਂ ਕੌੜੀ ਦਵਾਈ ਸਰੀਰ ਦਾ ਰੋਗ ਦੂਰ ਕਰਦੀ ਹੈ, ਤਿਵੇਂ ਸੱਚ ਦੀ ਗੱਲ ਮਨ ਦਾ ਰੋਗ ਮਿਟਾਉਂਦੀ ਹੈ। ਅਕਸਰ ਅਸੀਂ ਮਿੱਠੇ ਬੋਲ ਸੁਣ ਕੇ ਖੁਸ਼ ਹੋ ਜਾਂਦੇ ਹਾਂ, ਪਰ ਉਹ ਬੋਲ ਸਾਨੂੰ ਬਦਲਦੇ ਨਹੀਂ। ਜਦੋਂ ਕੋਈ ਚੁੱਭਵੀਂ ਜਿਹੀ ਗੱਲ ਸੁਣਾਉਂਦਾ ਹੈ, ਤਦ ਸਾਡੇ ਅੰਦਰ ਵਿਚਾਰ ਜਨਮ ਲੈਂਦੇ ਨੇ, ਸ਼ਾਇਦ ਮੇਰੇ ਅੰਦਰ ਕੁਝ ਬਦਲਣ ਦੀ ਲੋੜ ਹੈ ਜਾਂ ਮੈਂ ਗਲਤ ਹਾਂ। ਉਹੀ ਸਮਾਂ ਹੁੰਦਾ ਹੈ ਜਦੋਂ ਬੰਦਾ ਆਪਣੇ ਆਪ ਨਾਲ ਸੱਚਾ ਹੁੰਦਾ ਹੈ। ਪਰਮਾਤਮਾ ਹਮੇਸ਼ਾ ਸਾਨੂੰ ਕਿਸੇ ਨਾ ਕਿਸੇ ਰਾਹੀਂ ਸੰਦੇਸ਼ ਦਿੰਦੇ ਆ, ਕਦੇ ਕਿਸੇ ਦੇ ਬਚਨ ਰਾਹੀਂ, ਕਦੇ ਕਿਸੇ ਦੇ ਤਾੜਨ ਰਾਹੀਂ। ਇਸ ਲਈ ਕਦੇ ਵੀ ਡੂੰਘੀਆਂ ਗੱਲਾਂ ਤੋਂ ਭੱਜਿਆ ਨਾ ਕਰੋ, ਉਹਨਾਂ ਨੂੰ ਆਪਣੇ ਮਨ ਦੇ ਦਰਪਣ ਵਾਂਗ ਮੰਨੋ। ਜਿਹੜਾ ਬੰਦਾ ਇਹ ਸਿੱਖ ਲੈਂਦਾ ਹੈ ਹਰ ਚੁੱਭਣ ਪਿੱਛੇ ਰੱਬ ਦਾ ਇਸ਼ਾਰਾ ਹੁੰਦਾ ਹੈ, ਉਹ ਬੰਦਾ ਕਦੇ ਦੁਖੀ ਨਹੀਂ ਰਹਿੰਦਾ। ਸੱਚਾਈ ਤਾਂ ਸੱਚਾਈ ਦਾ ਰਸਤਾ ਹਮੇਸ਼ਾ ਡੂੰਘਾ ਹੁੰਦਾ ਹੈ, ਪਰ ਉਹੀ ਰਸਤਾ ਸਾਨੂੰ ਰੱਬ ਦੇ ਨੇੜੇ ਲੈ ਕੇ ਜਾਂਦਾ ਹੈ। ਇਸ ਲਈ ਸੰਗਤ ਜੀ, ਅੱਜ ਤੋਂ ਜਦੋਂ ਵੀ ਕੋਈ ਤੁਹਾਨੂੰ ਸੱਚ ਕਹੇ, ਭਾਵੇਂ ਉਹ ਗੱਲ ਕੌੜੀ ਲੱਗੇ, ਉਸ ਨੂੰ ਰੱਬ ਦੀ ਕਿਰਪਾ ਸਮਝ ਕੇ ਸਵੀਕਾਰ ਕਰਿਆ ਕਰੋ, ਕਿਉਂਕਿ ਡੂੰਘੀਆਂ ਗੱਲਾਂ ਹੀ ਸਾਡੇ ਅੰਦਰ ਦੀ ਮੈਲ ਨੂੰ ਧੋਂਦੀਆਂ ਨੇ ਤੇ ਉਹੀ ਸਾਨੂੰ ਇੱਕ ਸੱਚਾ, ਨਿਮਰ ਤੇ ਰੋਸ਼ਨ ਮਨੁੱਖ ਬਣਾਉਂਦੀਆਂ ਨੇ।
ਜ਼ਿੰਦਗੀ ਦੇ ਵਿੱਚ ਜਿਹੜੀਆਂ ਇਹ ਡੂੰਘੀਆਂ ਗੱਲਾਂ ਨੇ ਨਾ, ਇਹੀ ਸਾਡੇ ਮਨ ਨੂੰ ਸਿੱਧੇ ਰਾਹ ਪਾਉਂਦੀਆਂ ਨੇ, ਸਾਡੇ ਹੰਕਾਰ ਨੂੰ ਖਤਮ ਕਰਦੀਆਂ ਨੇ। ਕਈ ਵਾਰ ਇਹ ਡੂੰਘੀਆਂ ਗੱਲਾਂ ਸੁਣ ਕੇ ਸਾਨੂੰ ਗੁੱਸਾ ਵੀ ਆ ਜਾਂਦਾ, ਪਰ ਇਹ ਡੂੰਘੀਆਂ ਗੱਲਾਂ ਸੁਣ ਕੇ ਸਾਨੂੰ ਚੁੱਪ ਰਹਿਣਾ ਚਾਹੀਦਾ ਤੇ ਸੋਚਣਾ ਚਾਹੀਦਾ ਕਿ ਵਾਕਿਆ ਮੈਂ ਕਿਤੇ ਨਾ ਕਿਤੇ ਗਲਤ ਤਾਂ ਨਹੀਂ। ਸਾਨੂੰ ਸੱਚ ਦੇ ਦਰਵਾਜ਼ੇ ਵੱਲ ਪਰਮਾਤਮਾ ਧੱਕਦਾ ਜਦੋਂ ਅਸੀਂ ਇਹਨਾਂ ਡੂੰਘੀਆਂ ਗੱਲਾਂ ਬਾਰੇ ਸੋਚਦੇ ਹਾਂ। ਅਸਲ ਸਿਆਣਾ ਉਹ ਨਹੀਂ ਜੋ ਸਿਰਫ ਮਿੱਠੀਆਂ ਗੱਲਾਂ ਸੁਣੇ, ਪਰ ਜੋ ਡੂੰਘੀਆਂ ਗੱਲਾਂ ਤੇ ਕੌੜੀਆਂ ਗੱਲਾਂ ਨੂੰ ਆਪਣੇ ਆਪ ਤੇ ਲਾਗੂ ਕਰੇ, ਅਸਲ ਸਿਆਣਾ ਤਾਂ ਉਹੀ ਹੈ। ਜਦੋਂ ਅਸੀਂ ਗੁਰੂ ਦੇ ਬਚਨਾਂ ਤੇ ਚੱਲਦੇ ਹਾਂ, ਸਾਡਾ ਮਨ ਸਾਫ਼ ਹੋ ਜਾਂਦਾ ਹੈ ਤੇ ਜੀਵਨ ਵਿੱਚ ਰਾਹ ਆਸਾਨ ਹੋ ਜਾਂਦਾ ਹੈ। ਇਨਸਾਨ ਨੂੰ ਆਪਣੇ ਅੰਦਰੋਂ ਹਟ ਕੇ ਦਾਨ, ਦਰਿਆ ਦਿਲੀ, ਨਾਮ ਜਪ ਅਤੇ ਸੇਵਾ ਰਾਹੀਂ ਚੰਗਾ ਪ੍ਰਬੰਧ ਮਿਲਦਾ ਹੈ। ਬਾਬਾ ਬੁੱਲੇ ਸ਼ਾਹ ਜੀ ਦੀਆਂ ਗੱਲਾਂ ਸਾਨੂੰ ਦੱਸਦੀਆਂ ਨੇ ਕਿ ਅਸਲ ਆਤਮਾ ਦੇ ਅਨੁਭਵ ਲਈ ਸਭ ਤੋਂ ਪਹਿਲਾਂ ਅਹੰਕਾਰ ਤੇ ਗਰੂਰ ਨੂੰ ਛੱਡਣਾ ਲਾਜ਼ਮੀ ਹੈ। ਜਿਸ ਮਨ ਵਿੱਚ ਨਿਮਰਤਾ ਹੋਵੇ, ਉਹੀ ਮਨ ਗੁਰੂ ਦੀ ਬਾਣੀ ਸਮਝ ਸਕਦਾ ਹੈ। ਜੇ ਤੁਸੀਂ ਦਿਨ ਰਾਤ ਨਾਮ ਦਾ ਸਿਮਰਨ ਕਰੋਗੇ ਤਾਂ ਜੀਵਨ ਦੀਆਂ ਪਰੇਸ਼ਾਨੀਆਂ ਘੱਟ ਹੋਣਗੀਆਂ ਤੇ ਅੰਦਰ ਦੀ ਖੁਸ਼ੀ ਵਧਣੀ ਸ਼ੁਰੂ ਹੋ ਜਾਵੇਗੀ। ਜਿਸ ਤਰ੍ਹਾਂ ਕਿ ਸੰਗਤ ਜੀ, ਆਪਾਂ ਆਪਣੀ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਕਿ ਮਨੁੱਖ ਦੇ ਕੋਲ ਦੋ ਖੰਭ ਨੇ, ਇੱਕ ਬੰਦਗੀ ਤੇ ਇੱਕ ਗੁਰਬਾਣੀ ਪੜ੍ਹਨਾ। ਦੋਹਾਂ ਖੰਭਾਂ ਤੋਂ ਬਿਨਾਂ ਮਨੁੱਖ ਉੱਡ ਨਹੀਂ ਸਕਦਾ। ਗੁਰਬਾਣੀ ਪੜ੍ਹਨਾ ਗੁਰਬਾਣੀ ਦੀ ਖੋਜ ਕਰਨਾ ਹੁੰਦਾ ਹੈ ਤੇ ਬੰਦਗੀ ਕਰਨਾ ਆਪਣੇ ਧਿਆਨ ਨੂੰ ਕੰਟਰੋਲ ਦੇ ਵਿੱਚ ਰੱਖਣਾ ਹੁੰਦਾ ਹੈ, ਧਿਆਨ ਪਰਮਾਤਮਾ ਦੇ ਵਿੱਚ ਲਾਉਣਾ ਹੁੰਦਾ ਹੈ। ਦੋਵੇਂ ਬਹੁਤ ਜ਼ਰੂਰੀ ਨੇ। ਗੁਰਬਾਣੀ ਪੜ੍ਹਨ ਤੋਂ ਪਹਿਲਾਂ ਜੇਕਰ ਅਸੀਂ ਬੰਦਗੀ ਕਰਨੀ ਸ਼ੁਰੂ ਕਰ ਦਵਾਂਗੇ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਕਿ ਆਪਣੇ ਆਪ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸੋ ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਸਾਡੀ ਮਨੋਕਾਮਨਾ ਪੂਰੀ ਨਹੀਂ ਹੁੰਦੀ, ਤਾਂ ਮੈਂ ਉਹਨਾਂ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜਦੋਂ ਵੀ ਤੁਸੀਂ ਗੁਰਬਾਣੀ ਪੜ੍ਹਨੀ ਹੈ, ਗੁਰਬਾਣੀ ਭਾਵੇਂ ਤੁਸੀਂ ਘੱਟ ਤੋਂ ਘੱਟ ਪੜ੍ਹੋ, ਪਰ ਉਸ ਤੋਂ ਪਹਿਲਾਂ ਤੁਸੀਂ ਅੱਧਾ ਪੌਣਾ ਘੰਟਾ, ਵੀਹ ਮਿੰਟ, ਜਿੰਨਾ ਤੁਹਾਡਾ ਮਨ ਕਰੇ ਉਨੇ ਮਿੰਟ ਬਹਿ ਕੇ ਰਾਤ ਨੂੰ ਬਾਰਾਂ ਤੋਂ ਤਿੰਨ ਵਜੇ ਦੇ ਵਿੱਚ ਬੰਦਗੀ ਕਰਨੀ। ਬੰਦਗੀ ਕੀ ਹੈ? ਬੰਦਗੀ ਇੱਕ ਸ਼ਬਦ ਹੈ ਜੋ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਦਿੱਤਾ, ਉਹ ਹੈ ਵਾਹਿਗੁਰੂ। ਇਸ ਸ਼ਬਦ ਨੂੰ ਜੇਕਰ ਅਸੀਂ ਰੋਜ਼ਾਨਾ ਜਾਪ ਕਰਨਾ ਸ਼ੁਰੂ ਕਰ ਦਵਾਂਗੇ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਵੇਖਣਾ ਘੱਟੋ ਘੱਟ ਛੇ ਮਹੀਨੇ ਤੁਸੀਂ ਇਸ ਸ਼ਬਦ ਦਾ ਜਾਪ ਕਰਕੇ ਵੇਖੋ, ਫਿਰ ਤੁਸੀਂ ਮੈਨੂੰ ਦੱਸਣਾ ਕਿ ਤੁਹਾਡੇ ਨਾਲ ਕੀ ਹੋਇਆ। ਕੋਈ ਇੱਕੀ ਦਿਨ ਨਹੀਂ, ਕੋਈ ਇਕਤਾਲੀ ਦਿਨ ਨਹੀਂ, ਕੋਈ ਦਸ ਦਿਨ ਨਹੀਂ, ਤੁਸੀਂ ਛੇ ਮਹੀਨੇ ਲਗਾਤਾਰ ਬੰਦਗੀ ਦੇ ਇਸ ਵਾਹਿਗੁਰੂ ਮੰਤਰ ਨੂੰ ਜਾਪ ਕਰਨਾ ਸ਼ੁਰੂ ਕਰ ਦਿਓ, ਇੱਕ ਨੇਮ ਦੇ ਨਾਲ, ਇੱਕ ਜਗ੍ਹਾ ਦੇ ਵਿੱਚ ਬੈਠ ਕੇ।
ਹਰ ਰੋਜ਼ ਉਹ ਜਗ੍ਹਾ ਚਾਰਜ ਹੋ ਜਾਵੇਗੀ ਤੇ ਜਦੋਂ ਵੀ ਤੁਹਾਡਾ ਮਨ ਭਟਕੇ, ਭਟਕਦਾ ਹਰ ਇੱਕ ਦਾ ਮਨ ਹੈ, ਜਦੋਂ ਤੁਸੀਂ ਵਾਹਿਗੁਰੂ ਕਹਿਣਾ ਤਾਂ ਤੁਸੀਂ ਉਸ ਨੂੰ ਕੰਨਾਂ ਦੇ ਨਾਲ ਸੁਣਨਾ, ਮਨ ਤੁਹਾਡਾ ਆਸੇ-ਪਾਸੇ ਜਾਵੇਗਾ, ਬਹੁਤ ਵਿਚਾਰ ਪ੍ਰਗਟ ਹੋਣਗੇ। ਪਰ ਤੁਸੀਂ ਜਦੋਂ ਵੀ ਵਿਚਾਰ ਪ੍ਰਗਟ ਹੁੰਦੇ ਆ ਉਸ ਟਾਈਮ ਫਿਰ ਤੋਂ ਵਾਹਿਗੁਰੂ ਬੋਲਣਾ ਤੇ ਵਾਹਿਗੁਰੂ ਜਿਹੜਾ ਤੁਸੀਂ ਆਪਣੇ ਮੁਖ ਚੋਂ ਬੋਲਿਆ ਉਸ ਨੂੰ ਕੰਨਾਂ ਦੇ ਨਾਲ ਜ਼ਰੂਰ ਸੁਣਨਾ। ਹੌਲੀ ਹੌਲੀ ਤੁਹਾਡੀ ਖੇਡ ਬਣਨੀ ਸ਼ੁਰੂ ਹੋ ਜਾਵੇਗੀ। ਜੋ ਵੀ ਵਿਚਾਰ ਤੁਹਾਡੇ ਮਨ ਦੇ ਵਿੱਚ ਆ ਰਹੇ ਨੇ, ਸਮਝ ਲਓ ਤੁਹਾਡੇ ਉਹ ਵਿਚਾਰ ਤੁਹਾਡੇ ਮਨ ਚੋਂ ਡਿਲੀਟ ਹੋ ਰਹੇ ਹਨ। ਜੇਕਰ ਤੁਸੀਂ ਇੰਜ ਕਰੋਗੇ ਤਾਂ ਉਸ ਤੋਂ ਬਾਅਦ ਆਪਾਂ ਹਰ ਰੋਜ਼ ਆਪਣੀ ਬੰਦ ਆਪਣੀ ਵੀਡੀਓ ਦੇ ਵਿੱਚ ਦੱਸਦੇ ਹਾਂ ਕਿ ਜਦੋਂ ਤੁਸੀਂ ਬੰਦਗੀ ਕਰ ਲੈਂਦੇ ਹੋ ਤੇ ਫਿਰ ਉਸ ਤੋਂ ਬਾਅਦ ਤੁਸੀਂ ਇਸ਼ਨਾਨ ਵੀ ਕਰ ਸਕਦੇ ਹੋ। ਬੰਦਗੀ ਦੇ ਵਿੱਚ ਇਸ਼ਨਾਨ ਬਹੁਤਾ ਜ਼ਰੂਰੀ ਨਹੀਂ। ਇਸ਼ਨਾਨ ਕਰਕੇ ਫਿਰ ਤੁਸੀਂ ਗੁਰਬਾਣੀ ਜਪਣੀ ਹੈ, ਗੁਰਬਾਣੀ ਪੜ੍ਹਨੀ ਹੈ। ਗੁਰਬਾਣੀ ਦੇ ਵਿੱਚ ਤੁਸੀਂ japji sahib ਜੀ ਦਾ ਪਾਠ ਕਰਨਾ ਹੈ। ਜਦੋਂ japji sahib ਜੀ ਦਾ ਪਾਠ ਤੁਸੀਂ ਬੰਦਗੀ ਤੋਂ ਬਾਅਦ ਕਰੋਗੇ ਨਾ, ਤੁਹਾਡਾ ਮਨ ਇੰਨਾ ਕੁ ਇਕਾਗਰਚਿੱਤ ਹੋ ਜਾਵੇਗਾ ਨਾ ਕਿ ਇੱਕ ਇੱਕ ਸ਼ਬਦ ਤੁਸੀਂ ਉਸ japji sahib ਜੀ ਦੇ ਨੂੰ ਇਕਾਗਰਚਿੱਤ ਹੋ ਕੇ ਪੜ੍ਹਨਾ ਸ਼ੁਰੂ ਕਰ ਦਿਓਗੇ। ਤੁਸੀਂ ਇੱਕ ਵਾਰ ਇਸ ਵਿਧੀ ਦੇ ਅਨੁਸਾਰ ਜਪਣਾ ਸ਼ੁਰੂ ਕਰੋ। ਮੈਂ ਖੁਦ ਦਾਅਵੇ ਦੇ ਨਾਲ ਤੁਹਾਨੂੰ ਕਹਿੰਦੀ ਹਾਂ ਕਿ ਤੁਹਾਡੇ ਜ਼ਰੂਰ ਮੁਸ਼ਕਲਾਂ ਦਾ ਹੱਲ ਛੇ ਮਹੀਨੇ ਦੇ ਵਿੱਚ ਨਿਕਲੇਗਾ। ਤੁਸੀਂ ਖੁਦ ਜੇਕਰ ਛੇ ਮਹੀਨੇ ਲਗਾਤਾਰ ਇਸ ਵਿਧੀ ਦੇ ਨਾਲ ਨਾਮ ਜਪਣਾ ਸ਼ੁਰੂ ਕਰ ਦਿੱਤਾ ਤਾਂ ਤੁਹਾਡੇ ਰਸਤੇ ਆਪਣੇ ਆਪ ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਖੋਲ੍ਹਣਾ ਸ਼ੁਰੂ ਕਰ ਦੇਣਗੇ। ਸਾਡਾ ਧਰਮ ਹੈ ਸਾਨੂੰ ਦੱਸਦਾ ਹੈ ਕਿ ਚੰਗੇ ਕਰਮ ਕਰਨੇ ਚਾਹੀਦੇ ਨੇ, ਦਾਨ, ਪੁੰਨ, ਸੱਚਾਈ, ਦਸਵੰਧ ਤੇ ਨਾਮ ਜਪ। ਇਹਨਾਂ ਰਾਹੀਂ ਅਸੀਂ ਉਚਾਈ ਤੇ ਚੜ੍ਹ ਸਕਦੇ ਹਾਂ, ਨਾ ਕਿ ਉਲਟ ਧੋਖਾ, ਜ਼ੁਲਮ ਜਿਹੜੇ ਕੰਮ ਨੇ ਨਾ ਉਹ ਧੋਖਾ ਤੇ ਗਰੀਬੀ ਵੱਲ ਲੈ ਕੇ ਜਾਂਦੇ ਨੇ। ਇਸ ਲਈ ਹਰ ਕਦਮ ਤੇ ਸੋਚੋ, ਕੀ ਇਹ ਕਰਮ ਰੂਹ ਨੂੰ ਤਾਕਤ ਦਿੰਦੇ ਨੇ ਜਾਂ ਦੇ ਸਕਦੇ ਨੇ? ਨਹੀਂ ਜੀ, ਇਹ ਕਰਮ ਕਦੇ ਰੂਹ ਨੂੰ ਤਾਕਤ ਨਹੀਂ ਦਿੰਦੇ, ਜਦ ਕਿ ਸਾਡੇ ਮਾੜੇ ਕਰਮ ਬਣਦੇ ਨੇ। ਅਸੀਂ ਉਹਨਾਂ ਮਾੜਿਆਂ ਕਰਮਾਂ ਦੇ ਨਾਲ ਫਿਰ ਤੋਂ ਇੱਕ ਨਵੇਂ ਜਨਮ ਦੇ ਵਿੱਚ ਆਣ ਪੈਂਦੇ ਹਾਂ। ਜਦੋਂ ਅਸੀਂ ਚੁਰਾਸੀ ਲੱਖ ਜੂਨਾਂ ਭਟਕ ਕੇ ਮਨੁੱਖਾ ਜਨਮ ਸਾਨੂੰ ਮਿਲਦਾ ਹੈ ਨਾ, ਇਹਨਾਂ ਮਨੁੱਖੇ ਜਨਮ ਦੇ ਵਿੱਚ ਫਿਰ ਪਰਮਾਤਮਾ ਨੇ ਇੱਕ ਨਕਸ਼ਾ ਤਿਆਰ ਕੀਤਾ ਹੈ, ਉਹ ਹੈ ਬੰਦਗੀ ਦਾ, ਗੁਰਬਾਣੀ ਦਾ, ਜਿਹੜਾ ਪਰਮਾਤਮਾ ਦੇ ਘਰ ਨੂੰ ਜਾਂਦਾ। ਜੇਕਰ ਅਸੀਂ ਇੱਕ ਚਿੱਤ ਇੱਕ ਮਨ ਹੋ ਕੇ ਅੰਮ੍ਰਿਤ ਵੇਲੇ ਬਾਰਾਂ ਤੋਂ ਤਿੰਨ ਵਜੇ ਉੱਠ ਕੇ ਇਸ ਨਕਸ਼ੇ ਨੂੰ ਪੜ੍ਹਨਾ ਸ਼ੁਰੂ ਕਰ ਦੇਵਾਂਗੇ, ਜਪਣਾ ਸ਼ੁਰੂ ਕਰ ਦੇਵਾਂਗੇ, ਕੰਨਾਂ ਦੇ ਰਾਹੀਂ ਸੁਣਨਾ ਸ਼ੁਰੂ ਕਰ ਦੇਵਾਂਗੇ, ਤਾਂ ਸਾਡਾ ਉਹ ਰਾਹ ਸਾਨੂੰ ਇੱਕ ਨਾ ਇੱਕ ਦਿਨ ਜ਼ਰੂਰ ਮੰਜ਼ਿਲ ਸਾਡੀ ਮਿਲੇਗੀ। ਜਦੋਂ ਇਨਸਾਨ ਇੱਕ ਰਾਹ ਤੇ ਤੁਰ ਪੈਂਦਾ ਨਾ, ਤਾਂ ਕਿਸੇ ਨਾ ਕਿਸੇ ਦਿਨ ਤਾਂ ਉਹ ਮੰਜ਼ਿਲ ਤੇ ਜ਼ਰੂਰ ਪਹੁੰਚਦਾ। ਸਿਰਫ ਲੋੜ ਹੈ ਸਾਨੂੰ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦੇ ਨਾਮ ਦੀ ਬੰਦਗੀ ਕਰਨੀ। ਜਮ ਦਾ ਡੰਡਾ ਸੱਚਮੁੱਚ ਇੱਕ ਸੂਚਨਾ ਹੈ, ਸਾਡੇ ਕਰਮਾਂ ਦਾ ਫਲ ਇੱਕ ਦਿਨ ਸਾਨੂੰ ਜ਼ਰੂਰ ਮਿਲਦਾ ਹੈ। ਪਰ ਗੁਰੂ ਦੀ ਬਾਣੀ ਅਤੇ ਅੰਮ੍ਰਿਤ ਵੇਲੇ ਦੀ ਕੀਤੀ ਹੋਈ ਬੰਦਗੀ ਉਸ ਪਲ ਨੂੰ ਬਰਦਾਸ਼ਤ ਕਰਨ ਦੀ ਤਿਆਰੀ ਕਰ ਸਕਦੇ ਹਾਂ। ਜੇ ਅਸੀਂ ਸੱਚਮੁੱਚ ਰੱਬੀ ਰਸਤੇ ਤੇ ਚੱਲੀਏ ਤਾਂ ਡਰ ਘੱਟ ਹੋ ਜਾਂਦਾ ਹੈ ਤੇ ਭਰੋਸਾ ਵੱਧ ਜਾਂਦਾ ਹੈ ਕਿ ਗੁਰੂ ਮੇਰੇ ਨਾਲ ਹੈ।
ਅਕਸਰ ਸਾਡੇ ਮਨ ਵਿੱਚ ਨਕਾਰਾਤਮਕ ਸੋਚ ਤੇ ਸੋਚ ਤੇ ਨਿੰਦਿਆ ਚੁਗਲੀ ਸਾਡੇ ਹਮੇਸ਼ਾ ਮਨ ਤੇ ਹਾਵੀ ਰਹਿੰਦੀ ਹੈ, ਪਰ ਇਹ ਮਨ ਨੂੰ ਗੰਦਾ ਕਰਦੀ ਹੈ। ਜਦੋਂ ਅਸੀਂ ਕਿਸੇ ਦੀ ਬੁਰਾਈ ਕਰਦੇ ਹਾਂ, ਅਸੀਂ ਆਪਣੇ ਆਪੇ ਹੀ ਆਪਣੀ ਰੂਹ ਨੂੰ ਨੁਕਸਾਨ ਪਹੁੰਚਾਉਂਦੇ ਹਾਂ। ਗੁਰੂ ਨਾਨਕ ਜੀ ਸਭ ਨੂੰ ਸਿਖਾਉਂਦੇ ਨੇ ਕਿ ਦਇਆ, ਮਿਹਰ ਅਤੇ ਆਪਣਾ ਪਿਆਰ ਹੀ ਅਸਲ ਰਾਹ ਹੈ। ਸੰਗਤ ਜੀ, ਜੇ ਤੁਸੀਂ ਗੁਰੂ ਦੀ ਸੇਵਾ ਤੇ ਨਾਮ ਨੂੰ ਜਪ ਨੂੰ ਆਦਤ ਬਣਾ ਲਓ ਨਾ, ਤਾਂ ਹਰ ਰੋਜ਼ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਦੇ ਨਾਲ ਨਾਮ ਨਾਲ ਕਰੋ। ਇਹ ਦੋ ਖਜ਼ਾਨੇ ਗੁਰੂ ਦੇ ਘਰੋਂ ਮਿਲਦੇ ਨੇ। ਇਹ ਅਮਲ ਤੁਹਾਨੂੰ ਮਨ ਅੰਦਰ ਬਣਾ ਕੇ ਰੱਖੇਗਾ ਤੇ ਜੀਵਨ ਦੇ ਸੁੱਖ ਦੁੱਖ ਵਿੱਚ ਤੁਸੀਂ ਅਟਲ ਰਹੋਗੇ। ਸਾਨੂੰ ਹਮੇਸ਼ਾ ਗੁਰੂ ਦੇ ਵਚਨਾਂ ਦੇ ਉੱਤੇ ਅਟਲ ਰਹਿਣਾ ਚਾਹੀਦਾ। ਜੇਕਰ ਅਸੀਂ ਗੁਰੂ ਦੇ ਵਚਨਾਂ ਤੇ ਅਟਲ ਰਹਾਂਗੇ ਤਾਂ ਸਾਨੂੰ ਗੁਰੂ ਤੱਤੀ ਵਾ ਵੀ ਲੱਗਣ ਨਹੀਂ ਦਿੰਦਾ। ਗੁਰੂ ਦੇ ਨਾਮ ਦੇ ਵਿੱਚ ਬਹੁਤ ਪਾਵਰਫੁਲ ਸ਼ਕਤੀ ਹੈ। ਸਾਨੂੰ ਲੋੜ ਹੈ ਸਿਰਫ ਗੁਰੂ ਦੇ ਨਾਮ ਨੂੰ ਸਮਝਣ ਦੀ। ਜੇਕਰ ਅਸੀਂ ਗੁਰੂ ਦੇ ਨਾਮ ਨੂੰ ਸਮਝ ਗਏ ਤਾਂ ਸਾਨੂੰ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਜਿਹੜੀਆਂ ਸਾਡੀਆਂ ਨੇ ਉਹ ਕੱਟੀਆਂ ਜਾਣੀਆਂ ਨੇ। ਕਈ ਵਾਰ ਅਸੀਂ ਹੰਕਾਰ ਵਿੱਚ ਆ ਜਾਂਦੇ ਹਾਂ ਕਿ ਅਸੀਂ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦਿੰਦੇ ਹਾਂ ਤੇ ਲੋਕਾਂ ਅੱਗੇ ਜਾ ਕੇ ਇਹ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ ਕਿ ਅਸੀਂ ਤਾਂ ਇੰਨੀ ਬੰਦਗੀ ਕੀਤੀ, ਇੰਨੇ ਪਾਠ ਕੀਤੇ, ਮੈਂ ਇੰਨੇ ਵਜੇ ਉੱਠਦਾ ਹਾਂ ਜਾਂ ਮੈਂ ਇੰਨੇ ਵਜੇ ਉੱਠ ਕੇ ਪਾਠ ਕਰਦੀ ਹਾਂ। ਜਦੋਂ ਆਪਾਂ ਗਿਣਤੀਆਂ ਮਿੰਤੀਆਂ ਲੋਕਾਂ ਕੋਲੇ ਕਰਨੀਆਂ ਸ਼ੁਰੂ ਕਰ ਦਿੰਦੇ ਆ ਨਾ, ਤਾਂ ਕਿਤੇ ਨਾ ਕਿਤੇ ਜਾ ਕੇ ਸਾਡੀ ਉਹ ਬੰਦਗੀ ਦਾ ਫਲ ਸਾਨੂੰ ਓਨਾ ਨਹੀਂ ਮਿਲਦਾ ਜਿੰਨਾ ਸਾਨੂੰ ਉਸ ਬੰਦਗੀ ਦਾ ਫਲ ਮਿਲਣਾ ਚਾਹੀਦਾ। ਸੋ ਮੇਰੇ ਸਾਰੇ ਭੈਣ ਭਰਾਵਾਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਹੈ, ਬੰਦਗੀ ਰੌਲਾ ਪਾਉਣ ਵਾਲੀ ਚੀਜ਼ ਨਹੀਂ, ਬੰਦਗੀ ਇੱਕ ਲੁਕੋ ਕੇ ਕਰਨ ਵਾਲੀ ਆਦਤ ਹੈ। ਜੇਕਰ ਅਸੀਂ ਬੰਦਗੀ ਲੁਕੋ ਕੇ ਕਰਾਂਗੇ ਤਾਂ ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਜ਼ਰੂਰ ਫਲ ਦੇਣਾ। ਜਦੋਂ ਸਾਨੂੰ ਫਲ ਮਿਲਿਆ ਨਾ, ਤਾਂ ਫਿਰ ਸਾਨੂੰ ਉਸ ਟਾਈਮ ਪਤਾ ਲੱਗਣਾ ਹੈ ਕਿ ਵਾਕਿਆ ਬੰਦਗੀ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਜਦੋਂ ਅਸੀਂ ਗੁਰੂ ਦੇ ਨਾਮ ਦੇ ਵਿੱਚ ਤਾਕਤ ਨੂੰ ਜਾਣ ਜਾਵਾਂਗੇ ਤਾਂ ਗੁਰੂ ਨੇ ਵਾਕਿਆ ਸਾਨੂੰ ਉਹ ਹੌਸਲਾ, ਉਹ ਤਾਕਤ ਦੇ ਦੇਣੀ ਹੈ ਜੋ ਕਦੀ ਸਾਨੂੰ ਕਿਤੋਂ ਨਹੀਂ ਮਿਲੀ। ਸੋ ਮੇਰੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਬੇਨਤੀ ਹੈ ਕਿ ਆਪਣੇ ਘਰ ਦੇ ਵਿੱਚ ਬੰਦਗੀ ਕਰਨੀ ਸ਼ੁਰੂ ਕਰ ਦਿਓ, ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦਿਓ। ਜਿਸ ਦਿਨ ਤੁਹਾਡੇ ਘਰ ਦੇ ਵਿੱਚ ਪਰਮਾਤਮਾ ਦੀ ਬੰਦਗੀ ਹੋਣੀ ਸ਼ੁਰੂ ਹੋ ਗਈ, ਉਸ ਦਿਨ ਤੋਂ ਤੁਹਾਡੇ ਘਰ ਦੇ ਵਿੱਚ ਸਾਰੀਆਂ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਉਦਾਸੀਆਂ ਕਰਦੇ ਸਨ ਤਾਂ ਇੱਕ ਪਿੰਡ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਦੇ ਨੇੜੇ ਪੈਂਦਾ ਸੀ, ਉੱਥੇ ਗਏ, ਜਿੱਥੇ ਇੱਕ ਅਮੀਰ ਜ਼ਿਮੀਂਦਾਰ ਮਲਿਕ ਭਾਗੋ ਰਹਿੰਦਾ ਸੀ। ਮਲਿਕ ਭਾਗੋ ਲੋਕਾਂ ਤੋਂ ਜ਼ਬਰਦਸਤੀ ਟੈਕਸ ਵਸੂਲਦਾ ਸੀ ਅਤੇ ਆਪਣੀ ਅਮੀਰੀ ਨੂੰ ਗਲਤ ਤਰੀਕੇ ਨਾਲ ਕਮਾਉਂਦਾ ਸੀ। ਉਸਨੇ ਇੱਕ ਵੱਡਾ ਭੰਡਾਰਾ ਰੱਖਿਆ ਸੀ, ਜਿਸ ਵਿੱਚ ਸਾਰੇ ਪਿੰਡ ਵਾਲਿਆਂ ਨੂੰ ਸੱਦਾ ਦਿੱਤਾ ਗਿਆ। ਗੁਰੂ ਜੀ ਉਸ ਸਮੇਂ ਭਾਈ ਲਾਲੋ ਨਾਮਕ ਇੱਕ ਗਰੀਬ ਲੁਹਾਰ ਦੇ ਘਰ ਠਹਿਰੇ ਹੋਏ ਸਨ। ਭਾਈ ਲਾਲੋ ਬਹੁਤ ਗਰੀਬ ਸੀ, ਪਰ ਉਸ ਦੀ ਕਮਾਈ ਸੱਚੀ ਅਤੇ ਮਿਹਨਤ ਨਾਲ ਕੀਤੀ ਹੋਈ ਸੀ। ਉਹ ਗੁਰੂ ਜੀ ਨੂੰ ਆਪਣੀ ਸਾਧਾਰਨ ਰੋਟੀ ਨਾਲ ਸਤਿਕਾਰ ਕਰਦਾ ਸੀ। ਮਲਿਕ ਭਾਗੋ ਨੂੰ ਇਹ ਪਤਾ ਚੱਲਿਆ ਕਿ ਗੁਰੂ ਜੀ ਉਸ ਦੇ ਭਾਂਡੇ ਵਿੱਚ ਨਹੀਂ ਆਏ, ਭੰਡਾਰੇ ਵਿੱਚ ਨਹੀਂ ਆਏ, ਸਗੋਂ ਭਾਈ ਲਾਲੋ ਦੇ ਘਰ ਠਹਿਰੇ ਹਨ। ਉਹ ਗੁੱਸੇ ਵਿੱਚ ਲਾਲ ਪੀਲਾ ਹੋਇਆ ਤੇ ਗੁਰੂ ਜੀ ਨੂੰ ਬੁਲਾ ਕੇ ਕਿਹਾ, ਤੁਸੀਂ ਮੇਰੇ ਅਮੀਰ ਭੋਜਨ ਨੂੰ ਛੱਡ ਕੇ ਇਸ ਗਰੀਬ ਦੀ ਸੁੱਕੀ ਰੋਟੀ ਖਾ ਰਹੇ ਹੋ। ਗੁਰੂ ਨਾਨਕ ਦੇਵ ਜੀ ਨੇ ਮਲਿਕ ਭਾਗੋ ਨੂੰ ਚੁਣੌਤੀ ਦਿੱਤੀ ਤੇ ਕਿਹਾ, ਅਸੀਂ ਦੋਵੇਂ ਭੋਜਨ ਨੂੰ ਨਿਚੋੜ ਕੇ ਵੇਖੀਏ ਕਿ ਕਿਸ ਦੇ ਵਿੱਚੋਂ ਕਿਹੜਾ ਰਸ ਨਿਕਲਦਾ ਹੈ। ਗੁਰੂ ਜੀ ਨੇ ਭਾਈ ਲਾਲੋ ਦੀ ਸੁੱਕੀ ਰੋਟੀ ਨੂੰ ਹੱਥ ਵਿੱਚ ਫੜਿਆ ਤੇ ਨਿਚੋੜਿਆ, ਉਸ ਵਿੱਚੋਂ ਦੁੱਧ ਵਰਗਾ ਚਿੱਟਾ ਰਸ ਨਿਕਲਿਆ, ਸੱਚਾਈ ਅਤੇ ਮਿਹਨਤ ਦਾ ਰਸ। ਫਿਰ ਗੁਰੂ ਜੀ ਨੇ ਮਲਿਕ ਭਾਗੋ ਦੇ ਅਮੀਰ ਭੋਜਨ ਨੂੰ ਦੂਜੇ ਹੱਥ ਵਿੱਚ ਫੜ ਕੇ ਨਿਚੋੜਿਆ, ਉਸ ਵਿੱਚੋਂ ਲਹੂ ਨਿਕਲਿਆ, ਜੋ ਲੋਕਾਂ ਦੇ ਜ਼ੁਲਮ ਅਤੇ ਗਲਤ ਕਮਾਈ ਦਾ ਪ੍ਰਤੀਕ ਸੀ। ਇਸ ਚਮਤਕਾਰ ਨੂੰ ਵੇਖ ਕੇ ਮਲਿਕ ਭਾਗੋ ਹੈਰਾਨ ਰਹਿ ਗਿਆ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ। ਉਸਨੇ ਪੁੱਛਿਆ, ਹੇ ਗੁਰੂ ਜੀ, ਮੈਂ ਆਪਣੀ ਜ਼ਿੰਦਗੀ ਨੂੰ ਕਿਵੇਂ ਸੁਧਾਰ ਸੁੱਧ ਕਰ ਸਕਾਂਗਾ? ਮੇਰੇ ਮਨ ਵਿੱਚ ਲੋਭ, ਹੰਕਾਰ ਅਤੇ ਜ਼ੁਲਮ ਭਰੇ ਹੋਏ ਨੇ। ਤਾਂ ਗੁਰੂ ਜੀ ਨੇ ਉਸ ਨੂੰ ਉਪਦੇਸ਼ ਦਿੱਤਾ ਅਤੇ ਕਿਹਾ, ਭਾਂਡਾ ਧੋਏ ਬੈਸ ਨਾਲ ਪਿਰੇ ਸੱਚ ਖੰਡ ਸੱਚ ਸਾਜੀਐ। ਭਾਂਡੇ ਵਿੱਚ ਨਾਮ ਨਿਧਾਨ ਹੈ, ਨਾਲੇ ਨਾਮ ਸਮਾਜੀਐ। ਭਾਂਡੇ ਨੂੰ ਧੋ ਕੇ ਪ੍ਰੇਮ ਨਾਲ ਬੈਠ ਕੇ ਸੱਚ ਦੀ ਮਿਠਾਸ ਪਾ ਕੇ ਤਿਆਰ ਕਰੋ। ਭਾਂਡੇ ਵਿੱਚ ਨਾਮ ਦਾ ਖਜ਼ਾਨਾ ਹੈ, ਨਾਮ ਨਾਲ ਹੀ ਇਸ ਨੂੰ ਸਮਾਜੋ। ਆਪਾਂ ਇੱਥੇ ਭਾਂਡੇ ਨੂੰ ਮਨ ਕਿਹਾ ਗਿਆ। ਗੁਰੂ ਜੀ ਨੇ ਮਲਕ ਭਾਗੋ ਨੂੰ ਕਿਹਾ ਕਿ ਬਾਹਰੀ ਭੋਜਨ ਜਾਂ ਧਨ ਨਹੀਂ, ਸਗੋਂ ਮਨ ਦੇ ਭਾਂਡੇ ਨੂੰ ਨਾਮ ਰਸ ਨਾਲ ਹਮੇਸ਼ਾ ਭਰ ਕੇ ਰੱਖਣਾ ਚਾਹੀਦਾ। ਜੇਕਰ ਅਸੀਂ ਨਾਮ ਰਸ ਦੇ ਨਾਲ ਮਨ ਦੇ ਭਾਂਡੇ ਨੂੰ ਭਰ ਕੇ ਰੱਖਾਂਗੇ ਤਾਂ ਸਾਡੀ ਜ਼ਿੰਦਗੀ ਦੇ ਵਿੱਚੋਂ ਤਮਾਮ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਮਨ ਦਾ ਭਾਂਡਾ ਨਾਮ ਰਸ ਨਾਲ ਭਰਿਆ ਕਰੋ, ਜੀਵਨ ਅਮਰ ਅਤੇ ਆਨੰਦਮਈ ਮਈ ਬਣ ਜਾਵੇਗਾ। ਵਾਹਿਗੁਰੂ ਮੰਤਰ ਦਾ ਜਾਪ ਕਰਨਾ ਸ਼ੁਰੂ ਕਰੋ। ਜੇਕਰ ਤੁਸੀਂ ਵਾਹਿਗੁਰੂ ਮੰਤਰ ਦਾ ਜਾਪ ਅਜੇ ਵੀ ਨਹੀਂ ਕਰਨਾ ਸ਼ੁਰੂ ਕੀਤਾ ਤਾਂ ਅੱਜ ਤੋਂ ਹੀ ਜਾਂ ਕੱਲ੍ਹ ਤੋਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਮੰਤਰ ਜਪਣਾ ਸ਼ੁਰੂ ਕਰੋ ਤੇ ਤੁਹਾਡੀ ਜ਼ਿੰਦਗੀ ਦੀਆਂ ਤਮਾਮ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਜੋ ਵੀ ਤੁਹਾਡੇ ਘਰ ਦੇ ਵਿੱਚ ਮਾੜੇ ਕੰਮ ਹੋ ਰਹੇ ਹਨ ਜਾਂ ਮਾੜਾ ਟਾਈਮ ਚੱਲ ਰਿਹਾ, ਸਮਾਂ ਚੱਲ ਰਿਹਾ, ਪੈਸੇ ਦੀ ਘਾਟ, ਬਰਕਤ ਦੀ ਘਾਟ ਜਾਂ ਲੜਾਈ ਝਗੜਾ, ਕਲੇਸ਼ ਵਧਿਆ ਹੈ, ਇਹ ਸਭ ਖਤਮ ਹੋ ਜਾਣੇ। ਇੱਕ ਵਾਰ ਲੋੜ ਹੈ ਤੁਹਾਨੂੰ ਨਾਮ ਦਾ ਸਹਾਰਾ ਲੈਣ ਦੀ। ਸੋ ਮੇਰੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਆਪਾਂ ਹਰ ਰੋਜ਼ ਆਪਣੀ ਵੀਡੀਓ ਦੇ ਵਿੱਚ ਦੱਸਦੇ ਹਾਂ, ਆਪਾਂ ਨੂੰ ਇਹ ਤਿੰਨ ਕੰਮ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਕਰਨੇ ਚਾਹੀਦੇ ਹਨ। ਪਹਿਲਾ, ਬੰਦਗੀ ਕਰਨੀ ਚਾਹੀਦੀ ਹੈ। ਦੂਜਾ, ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹੀ ਸਾਨੂੰ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ। ਤੀਜਾ, ਸਾਨੂੰ ਕਦੇ ਵੀ ਦੇਹਧਾਰੀ ਗੁਰੂ ਨੂੰ ਮੱਥਾ ਨਹੀਂ ਟੇਕਣਾ ਚਾਹੀਦਾ, ਨਾ ਹੀ ਦੇਹਧਾਰੀ ਮਨੁੱਖ ਦੇ ਅੱਗੇ ਝੁਕਣਾ ਚਾਹੀਦਾ। ਸਾਨੂੰ ਸਿਰਫ ਜੇ ਝੁਕਣਾ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਝੁਕਣਾ। ਜੇਕਰ ਅਸੀਂ ਇਹ